ਲਓ ਜੀ, ਪੰਜਾਬ ਵਿਰਸਾ ਭੁੱਲਦਾ ਜਾ ਰਿਹਾ ਆਪਣਾ। ਟਿੰਡਾਂ ਵਾਲਾ ਖੂਹ ਤੁਸੀਂ ਦੇਖ ਸਕਦੇ ਹੋ। ਇਹ ਪੁਰਾਣਾ ਹੁੰਦਾ ਸੀਗਾ, ਜਦੋਂ ਆਪਣੇ ਖੇਤਾਂ 'ਚ ਪਾਣੀ ਲਾਉਂਦੇ ਸੀਗੇ ਆਪਣੇ ਦਾਦੇ ਪੜਦਾਦੇ ਹੋਣੀ।
ਟਿੰਡਾ ਕਹਿੰਦੇ।
ਟਿੰਡਾਂ ਵਾਲਾ ਖੂਹ ਦੇਖੋ ਕਿਵੇਂ ਪਾਣੀ ਚੱਕਦਾ ਇੱਦਾਂ। ਉਹ ਕੜਾਹਾ ਦੇਖ ਲਓ ਕਿੱਡਾ ਕੜਾਹਾ ਪਿਆ। ਤੇ ਆ ਇੱਧਰੋਂ ਚੱਲਦਾ ਟਿੰਡਾਂ ਵਾਲਾ ਖੂਹ।
ਘੁਮਾਉਂਦੇ ਇਹਨੂੰ ਫੇਰ ਚੱਲਦੀ ਹੈ।
ਇਹ ਆਪਣਾ ਜਿਹੜਾ ਹੈਗਾ ਵਿਰਸਾ ਪੁਰਾਣਾ ਆ ਤੇ ਲੁਧਿਆਣੇ ਦੇ ਵਿੱਚ ਇਹਨੂੰ ਸੰਭਾਲ ਕੇ ਰੱਖਿਆ ਵੈਸੇ ਤਾਂ, ਪਰ ਬਹੁਤ ਸਾਰੀਆਂ ਥਾਵਾਂ ਤੇ ਸੰਭਾਲਿਆ ਨਹੀਂ ਜਾਂਦਾ। ਪਰ ਇੱਥੇ ਤੁਸੀਂ ਦੇਖ ਸਕਦੇ ਹੋ ਬੈੜ, ਲੱਠ ਤੇ ਚੱਕਲੀ। ਇਹਦੇ ਅੰਦਰ ਵੀ ਬਹੁਤ ਕੁਛ ਆ, ਪਰ ਇੱਥੇ ਕਹਿੰਦੇ ਵੀ ਟਿਕਟ ਲੈਣ ਤੋਂ ਬਿਨਾਂ ਅੰਦਰ ਜਾਣ ਨਹੀਂ ਦਿੰਦੇ ਤੇ ਤੇ ਕੁਝ ਦਿਖਾਣ ਵੀ ਨਹੀਂ ਦਿੰਦੇ ਫੋਨ ਤੇ। ਜਿਹਨੇ ਨੇ ਦੇਖਣਾ ਉੱਥੇ ਆ ਕੇ ਤੁਸੀਂ ਆਪਣਾ ਦੇਖ ਸਕਦੇ ਹੋ, ਲੁਧਿਆਣਾ ਪੀ ਏ ਯੂ। ਤੇ ਉਹ ਹੈਗੀ ਰੱਥ ਵੀ, ਦੇਖੋ ਕਿੱਡੀ ਸੋਹਣੀ ਰੱਥ ਰੱਖੀ ਹੈ। ਆਹ ਦੇਗਾ ਆ, ਕੜਾਇਆ, ਵੱਡਾ ਕੜਾਇਆ, ਹੈਵੀ ਲੋਹੇ ਦਾ ਬਣਿਆ ਪੂਰੇ ਦਾ। ਆ ਡੋਲੀ ਆ, ਇਹ ਢੱਕ ਕੇ ਰੱਖੀ ਹੋਈ ਲੱਕੜ ਦੀ ਆ, ਬਾਰਿਸ਼ ਬੁਰਿਸ਼ ਕਰਕੇ ਮੀਂਹ ਮੂੰਹ ਦੇ ਨਾਲ ਨਾ ਐਸ ਕਰਕੇ ਖਰਾਬ ਨਾ ਹੋਵੇ ਤੇ ਢਕੀ ਹੋਈ ਆ। ਇਹ ਕੁਲਹਾੜੀ ਆ, ਗੰਨੇ ਜਿਹੜੀ ਪਹਿਲਾਂ ਉਹ ਕੱਢਦੇ, ਗੰਨੇ ਕੱਢਦੇ ਹੁੰਦੇ ਸੀ ਨਾ, ਤੇ ਜੂਸ ਨਿਕਲਦਾ ਸੀ ਦੇਖੋ ਇੱਥੋਂ ਦੀ, ਗੰਨੇ ਪਾਉਂਦੇ ਸੀ ਐਂ ਦੇਖ ਇੱਦਾਂ ਕਰਕੇ।
ਨਹੀਂ।
ਗੰਨੇ ਵਾਲੀ ਆ। ਇੱਧਰ ਦੀ ਇੱਧਰ ਦੀ ਹੱਥ ਪਾ ਵੇਖਿਓ, ਉੱਧਰ ਦੀ ਉਹ ਆਊਗਾ, ਖੂਨ ਆਊਗਾ, ਖੂਨ ਉੱਧਰ ਦੀ।
ਉਹ ਲਿਖਿਆ ਵੇਲਣਾ, ਉਹ ਲਿਖਿਆ ਹੋਇਆ ਵੇਲਣਾ ਨਾਲ ਗੰਨੇ ਨੂੰ ਪੀੜ।
ਹਾਂ।
Okay okay brother.
ਘਰਾਟ ਕਹਿੰਦਾ ਭਾਈ ਧਿਆਨ ਨਾਲ ਚੱਲਿਓ, ਸੱਪ ਘੁੰਮਦੇ ਆ। ਭਰਾਵਾ ਜੀ ਤੇ ਪਿੰਡਾਂ ਵੱਲੋਂ ਆਏ ਆ, ਸੱਪ ਸਾਨੂੰ ਅੱਗੇ ਪਿੰਡਾਂ 'ਚ ਮਿਲਦੀ ਰਹਿੰਦੀ ਆ। ਦੇਖੋ ਪਹਿਲਾਂ ਇੱਦਾਂ ਉਹ ਹੁੰਦੀ ਚੱਕੀਆਂ ਹੁੰਦੀਆਂ ਸੀਗੀਆਂ, ਘਰਾਟ ਕਹਿੰਦੇ ਜਿੱਦਾਂ, ਮਤਲਬ ਉਹ ਪਾਣੀ ਨਾਲ ਵੀ ਘੁੰਮ ਸਕਦੀ ਥੱਲੋਂ ਇਹ।
ਪੰਜ ਚੱਕੀ ਲਿਖਿਆ ਤਾਂ ਹੈਗਾ ਉਹਨੇ, ਘਰਾਟ ਪੰਜ ਚੱਕੀ।
ਹਾਂ।
ਵਗਦੇ ਪਾਣੀ ਦੇ ਵਾਹ ਨਾਲ।
ਇਹ ਪਤਾ ਕਿੱਥੇ ਹੁੰਦੀਆਂ ਸੀ? ਜਦੋਂ ਉਹ ਹੁੰਦੀਆਂ ਨਹਿਰਾਂ ਹੁੰਦੀਆਂ ਸੀ ਨਾ, ਪਿੰਡਾਂ ਨੂੰ ਨਹਿਰਾਂ ਹੁੰਦੀਆਂ ਸੀ ਨਾ, ਨਹਿਰਾਂ ਦੇ ਉੱਪਰ ਰੱਖੀਆਂ ਜਾਂਦੀਆਂ ਸੀਗੀਆਂ। ਕਈ ਥਾਵਾਂ ਤੇ ਅੱਜ ਵੀ ਹੈਗੀਆਂ ਰੋਪੜ ਵੱਲ ਇਹ। ਤੇ ਘਰਾਟ ਚੱਕੀਆਂ ਨੇ ਆਟਾ ਪੀਹਣ ਵਾਲੀਆਂ ਇਹ।
ਤੇ ਤੁਸੀਂ ਦੇਖ ਸਕਦੇ ਹੋ ਯਾਰ ਕਿੰਨਾ ਖੂਬਸੂਰਤ ਹੈ ਇਹ ਮਿਊਜ਼ੀਅਮ ਪੀ ਏ ਯੂ ਅਜਾਇਬ ਘਰ। ਤੇ ਸਾਰਿਆਂ ਨੂੰ ਬੇਨਤੀ ਹੈ ਕਿ ਆਪਣੇ ਜਵਾਕਾਂ ਨੂੰ ਲੈ ਕੇ ਆਓ, ਕਿਉਂ ਜੀ ਅੰਦਰ ਸਾਡੇ ਚੱਲ ਹੈ ਨਹੀਂਗੇ, ਅਸੀਂ ਤਾਂ ਕਰਕੇ ਆਪ ਆਏ ਆ।
ਅਸੀਂ ਆਪ ਆਏ ਦਿਖਾਉਣ ਆਏ ਆ,
ਜਦੋਂ ਸਾਡੇ ਜਵਾਕ ਹੋਣਗੇ ਅਸੀਂ ਜ਼ਰੂਰ ਲੈ ਕੇ ਆਵਾਂਗੇ ਯਾਰ ਐਵੇਂ ਦੀਆਂ ਥਾਵਾਂ ਤੇ, ਕਿਉਂਕਿ ਇੱਥੋਂ ਜਵਾਕਾਂ ਨੂੰ ਬਹੁਤ ਨੌਲੇਜ ਮਿਲਦੀ ਹੈ।
ਕਿਉਂਕਿ ਇਹ ਚੀਜ਼ਾਂ ਆਪਾਂ ਦੇਖੀਆਂ ਆ, ਪਰ ਆਪਣੇ ਆਉਣ ਵਾਲੀ ਪੀੜ੍ਹੀ ਨੇ ਦੇਖੀਆਂ ਨਾ ਇਹ ਚੀਜ਼ਾਂ ਉਹਨਾਂ ਦਿਖਾ।
ਹਾਂ, ਇਹ ਚਲੋ ਸਾਡੇ ਅੱਖਾਂ ਦੇ ਸਾਹਮਣੇ ਚੀਜ਼ਾਂ ਨੇ, ਪਰ ਹੁਣ ਹੈ ਨਹੀਂ ਇਹ ਚੀਜ਼ਾਂ, ਜਿੱਦਾਂ ਆ ਵੀ ਹੈ ਨਹੀਂ ਲੱਭਦਾ ਹੁਣ, ਆਉਣ ਵਾਲੇ ਸਮੇਂ 'ਚ ਤਾਂ ਹੈ ਹੀ ਬਿਲਕੁਲ ਨਹੀਂ ਹੋਣਾ ਇਹ। ਤੇ ਇਸ ਕਰਕੇ ਆਪਣੇ ਜਵਾਕਾਂ ਨੂੰ ਜ਼ਰੂਰ ਦਿਖਾਇਆ ਕਰੋ ਵੀ ਸਾਡੇ ਪੁਰਖੇ ਕੀ ਵਰਤਦੇ ਸੀ ਤੇ ਪਾਣੀ ਕਿੱਦਾਂ ਕੱਢਦੇ ਹੁੰਦੇ ਸੀਗੇ। ਤੇ ਇਹ ਚੀਜ਼ਾਂ ਜ਼ਰੂਰ ਦਿਖਾਉਣ ਵਾਲੀਆਂ ਚੀਜ਼ਾਂ ਨੇ ਇਹ। ਤੇ ਬਾਕੀ ਤੁਸੀਂ ਦਿਖਾ ਸਕਦੇ ਹੋ ਇੱਥੋਂ ਲਿਆ ਕੇ ਨਾ ਖੂਬਸੂਰਤੀ। ਜਿਹੜੇ ਬੰਦੇ ਤੇ ਯਾਰ ਇੱਥੋਂ ਦੇ ਹੈਗੇ ਆਪਣੇ ਲੁਧਿਆਣੇ ਦੇ, ਉਹ ਤੇ ਕਮ ਸੇ ਕਮ ਆ ਸਕਦੇ, ਦੇਖ ਸਕਦੇ ਆ ਨਾ ਇੱਥੇ। ਦੂਰ ਵਾਲੇ ਜਦੋਂ ਕੋਈ ਆਉਂਦੇ ਲੁਧਿਆਣੇ ਕੋਈ ਸਮਾਨ ਸਮੂਨ ਲੈਣ ਤੇ,
ਹੁਣ ਛੁੱਟੀਆਂ ਇੱਦਾਂ ਪੈਂਦੀਆਂ, ਲੋਕੀ ਇਕੱਠੇ
ਹਾਂ ਸ਼ਿਮਲੇ ਮਨਾਲੀ ਜਾਂਦੇ ਹੋ ਤਾਂ ਇੱਥੇ ਜ਼ਰੂਰ ਆਓ ਤੁਸੀਂ। ਲਓ ਜੀ, ਟਿਕਟਾਂ ਲੈ ਲਈਆਂ ਨੇ, ਪਰ ਅੰਦਰ ਕਹਿੰਦੇ ਵੀਡੀਓ ਨਹੀਂ ਬਣਾ ਸਕਦੇ। ਤੁਹਾਨੂੰ ਜੋ ਵੀ ਅੰਦਰ ਹੋਇਆ ਤੇ ਤੁਹਾਨੂੰ ਜ਼ਰੂਰ ਦੱਸਾਂਗੇ ਕੀ ਕੀ ਅੰਦਰ ਇਹਦੇ, ਤੇ ਤਾਂ ਜੋ ਤੁਸੀਂ ਵੀ ਆ ਸਕੋ ਦੇਖਣ।
ਤੇ ਤੁਸੀਂ
ਇਹ ਵਧੀਆ ਚੀਜ਼ ਹੈ ਕਿ ਅੰਦਰੋਂ ਕਹਿੰਦੇ ਉਹ ਨਹੀਂ ਬਣਾਉਣੀ, ਵੀਡੀਓ ਨਹੀਂ ਬਣਾਉਣੀ, ਕਿਉਂਕਿ ਜਿੱਦਾਂ ਲੋਕਾਂ ਨੇ ਇੱਦਾਂ ਹੀ ਵੇਖ ਲਿਆ ਤੇ ਜਿਹੜੇ ਸਰਕਾਰ ਨੂੰ ਤੀਹ ਰੁਪਈਏ ਜਾਣੇ ਨੇ, ਜੋ ਕਿ ਸਾਂਭ ਸੰਭਾਲ ਕਰ ਰਹੇ ਕਿੰਨੀ ਸੋਹਣੀ, ਉਹ ਨਹੀਂ ਕਰ ਸਕਦੇ।
ਪੂਰਾ ਸਾਫ ਸੁਥਰਾ ਨਾਲੇ ਕਲੀਨ।
ਤੇ ਚਲੋ ਐਸੇ ਪੈਸੇ ਨਾਲ ਚੰਗੇ ਥਾਂ 'ਜੇ ਆਪਣਾ ਪੈਸਾ ਲੱਗ ਰਿਹਾ ਸਾਂਭ ਸੰਭਾਲ 'ਚ ਤਾਂ ਬਹੁਤ ਵਧੀਆ ਚੀਜ਼ ਆ। ਤੇ ਉਹ ਸ਼ੀਸ਼ੇ ਵਿੱਚ ਅਸੀਂ ਜਾ ਰਹੇ ਹਾਂ, ਬਸ ਇੱਥੇ ਤੱਕ ਤੁਹਾਨੂੰ ਦੇਖਣ ਨੂੰ ਮਿਲਾਂਗੇ। ਵੀ ਅੰਦਰੋਂ ਸਾਰਾ ਦੇਖ ਕੇ ਆ ਗਏ ਆ, ਤੇ ਅੰਦਰ ਯਾਰ ਇੰਨਾ ਕੁਛ ਆ ਨਾ, ਮਤਲਬ ਛੋਟੀਆਂ ਛੋਟੀਆਂ ਚੀਜ਼ਾਂ, ਪਿੰਡਾਂ ਦਾ ਸਾਰਾ ਕੁਛ, ਸਾਰਾ ਕਲਚਰ, ਨਿੱਕੀ ਤੋਂ ਨਿੱਕੀ ਚੀਜ਼ ਅੰਦਰ ਪੂਰੀ ਮਤਲਬ ਵਧੀਆ ਤਰੀਕੇ ਨਾਲ ਯਾਰ ਸਾਂਭ ਕੇ ਰੱਖੀ ਹੈ। ਮੈਂ ਕਹਿੰਦਾ ਵੀ ਜਨਾਨੀਆਂ ਦੇ ਲਹਿੰਗਿਆਂ ਤੋਂ ਲੈ ਕੇ ਕਾਂਟਿਆਂ ਤੱਕ, ਤੇ ਘਰ ਦੇ ਭਾਂਡਿਆਂ ਤੋਂ ਲੈ ਕੇ ਹਲਾਂ ਤੱਕ, ਟਰੈਕਟਰਾਂ ਤੋਂ ਲੈ ਕੇ ਮਤਲਬ ਸਭ ਕੁਛ ਅੰਦਰ, ਸਭ ਕੁਛ, ਕੋਹਲੂ ਕੂਲੂ, ਤੇਲ ਚੱਕੀਆਂ, ਮਤਲਬ ਹਰ ਚੀਜ਼ ਅੰਦਰ ਦੇਖਣ ਨੂੰ ਮਿਲਦੀ ਹੈ। ਤੇ ਆਪਣੇ ਜਵਾਕਾਂ ਨੂੰ ਜ਼ਰੂਰ ਲੈ ਕੇ ਆਇਓ ਤੇ ਜ਼ਰੂਰ ਦਿਖਾਇਓ ਯਾਰ, ਬੇਨਤੀ ਹੈ, ਤੇ ਜ਼ਰੂਰ ਲੈ ਕੇ ਆਇਓ। ਤੇ ਮੌਸਮ ਬਹੁਤ ਵਧੀਆ ਇੱਥੇ, ਮਤਲਬ ਸ਼ਾਂਤੀ ਯਾਰ, ਇੱਕ ਤਾਂ ਯਾਰ ਨਾ ਇੱਥੇ ਭੀੜ ਭੜੱਕਾ ਜ਼ਿਆਦਾ ਹਨਾ, ਤੇ ਨਾ ਤੇ ਇੱਥੇ ਕੁਛ ਆ, ਸਾਰਾ ਕੁਛ ਜਵਾਕਾਂ ਨੂੰ ਆਪਣੇ ਨੂੰ ਲੈ ਕੇ ਆਇਓ, ਵਧੀਆ ਚੀਜ਼ ਆ ਯਾਰ ਦੇਖਣ ਵਾਸਤੇ। ਦੇਖੋ ਜੀ, ਲਾਤਾ ਆਪਾਂ ਪੰਜਾਬ ਦਾ, ਪੰਜਾਬ ਦਾ ਬੁਲਦ ਹੈ, ਕਹਿੰਦੇ ਪੰਜਾਬ ਦਾ ਬੁਲਦ ਹੈ ਇਹ। ਆਹ ਦੇਖੋ ਜੀ, ਪਾਣੀ ਨਿਕਲਦਾ।